ਹਉ ਕੁਰਬਾਨੈ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ। ਹਉ ਕੁਰਬਾਨੈ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ।
ਸਰਸਾ ਨਦੀ ਦੇ ਕਿਨਾਰੇ ਗੁਰੂ ਸਾਹਿਬ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ, ਤਾਂ ਇੱਕ ਹਿੱਸਾ ਜਿਸ ਦੇ ਵਿੱਚ ਦਸਵੇਂ ਪਾਤਸ਼ਾਹ ਖੁਦ, ਵੱਡੇ ਸਾਹਿਬਜ਼ਾਦੇ ਤੇ ਸਿੰਘਾਂ ਦੇ ਨਾਲ ਸਰਸਾ ਨਦੀ ਨੂੰ ਪਾਰ ਕਰਦੇ ਹੋਏ ਰੋਪੜ ਦੇ ਵੱਲ ਰਵਾਨਾ ਹੋਏ। ਮਲਕਪੁਰ ਦੇ ਵਿੱਚ ਰੰਗੜਾਂ ਦੇ ਨਾਲ ਲੜਾਈ ਕਰਨ ਤੋਂ ਬਾਅਦ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੋਟਲਾ ਨਿਹੰਗ ਖਾਨ ਦੇ ਕਿਲੇ ਦੇ ਵਿੱਚ ਪਹੁੰਚੇ ਤੇ ਉਸ ਤੋਂ ਬਾਅਦ ਬਾਹਮਣ ਮਾਜਰੇ ਤੇ ਬੂਰ ਮਾਜਰੇ ਹੁੰਦੇ ਹੋਏ ਚਮਕੌਰ ਦੀ ਗੜ੍ਹੀ ਦੇ ਵਿੱਚ ਪਹੁੰਚੇ, ਜਿੱਥੇ ਘਮਸਾਨ ਦਾ ਯੁੱਧ ਹੋਇਆ ਤੇ ਦਸਵੇਂ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦੇ ਨੇ ਸ਼ਹਾਦਤ ਦਾ ਜਾਮ ਪੀਤਾ, ਸਿੰਘਾਂ ਨੇ ਸ਼ਹਾਦਤ ਦਾ ਜਾਮ ਪੀਤਾ। ਉਸੇ ਦ੍ਰਿਸ਼ ਨੂੰ ਦਰਸਾਉਂਦਿਆਂ ਇਸ ਵਾਰ ਇੱਕ ਨਿਵੇਕਲਾ ਜਿਹੜਾ ਨਗਰ ਕੀਰਤਨ ਹੈ ਨਿਹੰਗ ਸਿੰਘ ਫੌਜਾਂ ਦੇ ਵੱਲੋਂ ਕੱਢਿਆ ਗਿਆ, ਜੋ ਕਿ ਸਰਸਾ ਨਦੀ ਤੋਂ ਜਿਸ ਤਰੀਕੇ ਨਾਲ ਗੁਰੂ ਸਾਹਿਬ ਜੀ ਸਿੰਘਾਂ ਦੇ ਨਾਲ ਤੁਰੇ ਸਨ, ਉਸੇ ਤਰ੍ਹਾਂ ਦੇ ਨਾਲ ਘੋੜਿਆਂ ਦੇ ਉੱਤੇ ਸਵਾਰ ਹੋ ਕੇ ਨਿਹੰਗ ਸਿੰਘ ਫੌਜਾਂ ਉਸੇ ਪਿੰਡ ਨੂੰ ਤੈਅ ਕਰਦੀਆਂ ਹੋਈਆਂ ਚਮਕੌਰ ਦੀ ਗੜ੍ਹੀ ਵੱਲ ਤੁਰੀਆਂ ਨੇ। ਮੇਰੇ ਨਾਲ ਬਾਬਾ ਬਲਬੀਰ ਸਿੰਘ ਜੀ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਬਾਬਾ ਜੀ, ਕੀ ਲੱਗਦਾ ਇਸ ਵਾਰ ਇੱਕ ਨਿਵੇਕਲਾ ਉਪਰਾਲਾ ਕੀਤਾ ਗਿਆ ਨਗਰ ਕੀਰਤਨ? ਪਹਿਲਾਂ ਤਾਂ ਭਾਵੇਂ ਇੱਕ ਸਜਾਇਆ ਜਾਂਦਾ ਸੀ ਜੋ ਕਿ ਸਰਸਾ ਨਦੀ ਪਾਰ ਕਰਕੇ ਕੁੰਮਾ ਮਾਸਕੀ ਪਹੁੰਚਦਾ ਸੀ, ਇਸ ਵਾਰ ਦੋ ਨਗਰ ਕੀਰਤਨ ਨਵੇਂ ਸਜਾਏ ਗਏ ਨੇ, ਜਿਸ ਦੇ ਵਿੱਚ ਇੱਕ ਨਗਰ ਕੀਰਤਨ ਦੇ ਵਿੱਚ ਤੁਹਾਡੀ ਤੇ ਤੁਹਾਡੇ ਸਿੰਘਾਂ ਦੀ ਵੱਡੀ ਸ਼ਮੂਲੀਅਤ ਹੈ, ਜਿਸ ਦੇ ਵਿੱਚ ਗੁਰੂ ਸਾਹਿਬ ਜੀ ਸਿੰਘਾਂ ਦੇ ਨਾਲ ਚਮਕੌਰ ਦੀ ਗੜ੍ਹੀ ਵੱਲ ਰਵਾਨਾ ਹੋਏ ਨੇ। ਕੀ ਲੱਗਦਾ ਵੀ ਉਹ ਪੈਂਡਾ ਤੈਅ ਕੀਤਾ ਜਿਸ ਪੈਂਡੇ ਦੇ ਉੱਤੇ ਗੁਰੂ ਸਾਹਿਬ ਜੀ ਗਏ ਸਨ, ਕਿੰਨਾ ਕੁ ਜਿਹੜਾ ਇਹ ਤੁਹਾਨੂੰ ਲੱਗਦਾ ਵੀ ਸੰਦੇਸ਼ ਜਿਹੜਾ ਹੈਗਾ, ਇਤਿਹਾਸਿਕ ਸੰਦੇਸ਼ ਹੈ ਜਿਹੜਾ ਤੁਸੀਂ ਸੰਗਤ ਨੂੰ ਦੇਣ ਦੇ ਵਿੱਚ ਕੋਸ਼ਿਸ਼ ਕੀਤੀ ਹੈ?
ਗੁਰੂ ਸਾਹਿਬ ਦੀ ਅਪਾਰ ਕਿਰਪਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ। ਇਹ ਤੇ ਜਿੰਨੇ ਵੀ ਨਗਰ ਕੀਰਤਨ, ਜਿੰਨੇ ਵੀ ਵੱਧ ਤੋਂ ਵੱਧ ਮਹਾਂਪੁਰਖ ਜਿਹੜੇ ਨੇ ਉਹ ਲੈ ਕੇ ਚੱਲ ਰਹੇ ਨੇ। ਭਾਵੇਂ ਪਿਛਲੇ ਤਕਰੀਬਨ ਬਾਈ ਤੇਈ ਸਾਲ ਤੋਂ ਲੈ ਕੇ ਬਾਬਾ ਜੋਰਾ ਸਿੰਘ ਜੀ ਜਿਹੜੇ ਆਪਣੇ ਗੁਰਦੁਆਰਾ ਮਹਿੰਦੀਆਣਾ ਸਾਹਿਬ, ਉਹ ਸ੍ਰੀ ਅਨੰਦਪੁਰ ਸਾਹਿਬ ਤੋਂ ਜਿਹੜਾ ਵਿਸ਼ਾਲ ਨਗਰ ਕੀਰਤਨ ਅੱਜ ਉਹ ਵੀ ਆਰੰਭ ਹੋਇਆ ਅੰਮ੍ਰਿਤ ਵੇਲੇ ਇੱਕ ਵਜੇ, ਤੇ ਜਿਹੜਾ ਅੱਜ ਸਤਿਕਾਰਯੋਗ ਸੰਤ ਬਾਬਾ ਅਵਤਾਰ ਸਿੰਘ ਜੀ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੋਂ ਇੱਕ ਵਿਸ਼ਾਲ ਨਗਰ ਕੀਰਤਨ, ਜਿਹਦੇ ਵਿੱਚ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਘੋੜਸਵਾਰ ਫੌਜਾਂ ਤੇ ਨਾਲ ਜਿਹੜੇ ਗੁਰੂ ਸਾਹਿਬ ਨੇ ਜਦੋਂ ਕਿਲ੍ਹਾ ਆਨੰਦਗੜ੍ਹ ਸਾਹਿਬ ਛੱਡਿਆ ਸੀ, ਉਹਦੇ ਵਿੱਚ ਘੋੜੇ, ਊਠ, ਹਾਥੀਆਂ ਤੇ ਤੇ ਖੱਚਰਾਂ ਦੇ ਉੱਪਰ ਗੁਰੂ ਸਾਹਿਬ ਦਾ ਜਿਹੜਾ ਸੀ ਤੀਰ ਕਮਾਨ ਸਮਾਨ ਲੱਦਿਆ ਹੋਇਆ ਸੀ, ਤੇ ਗੁਰੂ ਸਾਹਿਬ ਜਿਹੜੇ ਨਾਲ ਰਥਾਂ ਤੇ ਸਾਡੇ ਆਪਣੇ ਜਿਹੜੀਆਂ ਸਤਿਕਾਰਯੋਗ ਮਾਤਾਵਾਂ ਵੀ ਸੀ, ਤੇ ਉਹ ਜਿਹੜੇ ਵੱਖ-ਵੱਖ ਜਿਹੜੇ ਆ ਸੰਗਤਾਂ ਨੂੰ ਦਿਖਾਉਣ ਵਾਸਤੇ ਉਸੇ ਤਰ੍ਹਾਂ ਜਿਹੜਾ ਅੱਜ ਪਰਿਵਾਰ ਵਿਛੋੜਾ ਸਾਹਿਬ ਤੋਂ ਗੁਰੂ ਸਾਹਿਬ ਜਿੱਥੇ ਜੰਗ ਯੁੱਧ ਵੀ ਲੜਦੇ ਆ ਨਾਲ, ਤੇ ਪਰ ਆਪਣੇ ਪਰਿਵਾਰ ਦਾ ਵੀ ਤੇ ਨਾਲ ਜਿਹੜਾ ਸਿੰਘਾਂ ਦਾ ਵੀ ਗੁਰੂ ਸਾਹਿਬ ਧਿਆਨ ਰੱਖ ਰਹੇ ਨੇ। ਜਦੋਂ ਸਰਸਾ ਨਦੀ ਦੇ ਕਿਨਾਰੇ ਜਿਹੜਾ ਪਰਿਵਾਰ ਵਿਛੋੜਾ ਹੁੰਦਾ, ਉਹਨੂੰ ਦਰਸਾਉਂਦੇ ਹੋਏ ਜਿਹੜਾ ਵਿਸ਼ਾਲ ਨਗਰ ਕੀਰਤਨ ਅੱਜ ਕੋਟਲਾ ਨਿਹੰਗ ਖਾਂ ਰੋਪੜ ਵਿਖੇ ਪਹੁੰਚੇ ਨੇ, ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਜੀ ਆਇਆਂ ਜਿੱਥੇ ਕੀਤਾ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ। ਨਾਲ ਹੀ ਜਿਹੜਾ ਇਹ ਕੋਟਲਾ ਨਿਹੰਗ ਜਿਹੜਾ ਸੀ, ਨਿਹੰਗ ਖਾਂ ਦੀ ਇਹ ਜਿਹੜਾ ਕਿਲ੍ਹਾ ਸੀ, ਜਿੱਥੇ ਬੀਬੀ ਮੁਮਤਾਜ਼ ਜੀ ਨੇ ਜਨਮ ਲਿਆ ਤੇ ਬੀਬੀ ਮੁਮਤਾਜ਼ ਜੀ ਉਹ ਮਹਾਨ ਸ਼ਖਸੀਅਤ ਸੀ ਜਿਨ੍ਹਾਂ ਨੇ ਜਦੋਂ ਭਾਈ ਬਚਿੱਤਰ ਸਿੰਘ ਜ਼ਖਮੀ ਹਾਲਤ ਦੇ ਵਿੱਚ ਸੀ, ਗੁਰੂ ਸਾਹਿਬ ਨੇ ਉਹਨਾਂ ਨੂੰ ਇੱਥੇ, ਕਿਉਂਕਿ ਨਿਹੰਗ ਖਾਂ ਜਿਹੜਾ ਸੀ ਗੁਰੂ ਸਾਹਿਬ ਦਾ ਸੇਵਕ ਸੀ। ਗੁਰੂ ਸਾਹਿਬ ਅਨੰਦਪੁਰ ਸਾਹਿਬ ਤੋਂ ਜਦੋਂ ਪੌਂਟਾ ਸਾਹਿਬ ਜਾਂਦੇ ਹੋਏ ਆਉਂਦੇ ਹੋਏ ਤੇ ਨਿਹੰਗ ਖਾਂ ਦੇ ਸੁਪੁੱਤਰ ਦੇ ਵਿਆਹ ਦੇ ਵਿੱਚ ਵੀ ਇੱਥੇ ਆਏ ਸੀ। ਗੁਰੂ ਸਾਹਿਬ ਨੇ ਚਾਰ ਵਾਰੀ ਇੱਥੇ ਜਿਹੜੇ ਚਰਨ ਪਾਏ। ਤੇ ਜਿਹੜੇ ਬੀਬੀ ਮੁਮਤਾਜ਼ ਜੀ ਜਦੋਂ ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹਾਲਤ ਦੇ ਵਿੱਚ ਇੱਥੇ ਸੀ ਪਹੁੰਚੇ ਤੇ ਨਿਹੰਗ ਖਾਨ ਨੇ ਜਦੋਂ ਪਿੱਛੇ ਫੌਜਾਂ ਵੀ ਲੱਗੀਆਂ ਹੋਈਆਂ ਸੀ ਗੁਰੂ ਸਾਹਿਬ ਦੇ, ਪਰ ਜਿਹੜਾ ਨਿਹੰਗ ਖਾਨ ਨੇ ਜਦੋਂ ਫੌਜ ਨੇ ਆ ਕੇ ਪੁੱਛਿਆ ਜਰਨੈਲ ਨੇ ਕਿ ਇੱਥੇ ਜਿਹੜੇ ਭਾਈ ਗੁਰੂ ਸਾਹਿਬ ਇੱਥੇ ਆਏ ਨੇ, ਤੇ ਉਹਨਾਂ ਨੇ ਕਿਹਾ ਕਿ ਨਹੀਂ, ਮੇਰਾ ਇੱਥੇ ਜਵਾਈ ਹੈ, ਮੇਰੀ ਧੀ ਹੈ ਜਿਹੜੇ ਕਮਰੇ ਦੇ ਵਿੱਚ ਨੇ, ਤੇ ਉਹ ਜਿਹੜੇ ਨੇ ਵਾਪਸ ਚਲੇ ਗਏ ਉਦੋਂ ਆਪਣੇ ਜਿਹੜੇ ਸੀ ਫੌਜਾਂ ਤੇ। ਪਰ ਜਿਹੜੇ ਮਾਤਾ ਜਿਹੜੇ ਬੀਬੀ ਮੁਮਤਾਜ਼ ਜੀ, ਉਹਨਾਂ ਨੇ ਉਹ ਬਚਨ ਜਿਹੜੇ ਸੀ ਉਹਨੂੰ ਹੀ ਧਾਰਨ ਕਰਕੇ ਰੱਖਿਆ ਆਪਦੇ ਪਿਤਾ ਨਿਹੰਗ ਖਾਨ ਦਾ। ਉਹਨਾਂ ਨੇ ਵਿਆਹ ਨਹੀਂ ਕਰਵਾਇਆ। ਇੱਕ ਸੌ ਛੱਤੀ ਸਾਲ ਦੀ ਉਹਨਾਂ ਦੀ ਉਮਰ ਸੀ ਤੇ ਉਹਨਾਂ ਨੇ ਜਿਹੜਾ ਨਾਲ ਹੀ ਗੁਰਦੁਆਰਾ ਬੜੀ ਸਾਹਿਬ ਹੈ ਉੱਥੇ ਤਪ ਕੀਤਾ ਇੱਕ ਸੌ ਪੱਚੀ ਸਾਲ, ਤੇ ਉੱਥੇ ਵੀ ਉਹਨਾਂ ਦਾ ਸਥਾਨ ਬਣਿਆ ਹੋਇਆ। ਤੇ ਇਹ ਸਥਾਨ ਦੀ ਵੀ ਜਿਹੜੀ ਕਿਲ੍ਹਾ ਇਹ ਬੁੱਢਾ ਦਲ ਨੇ ਜਿਹੜਾ ਪਿਛਲੇ ਦੋ ਤਿੰਨ ਸਾਲ ਹੋਏ ਨੇ ਖਰੀਦ ਕੇ ਇਹ ਯਾਦ ਨੂੰ ਜਿਹੜਾ ਕਾਇਮ ਰੱਖਿਆ। ਪੁਰਾਤਨ ਜਿਹੜੀ ਇਹ ਕਿਲ੍ਹਾ ਨਿਹੰਗ ਖਾਂ, ਜਿੱਥੇ ਬੀਬੀ ਮੁਮਤਾਜ਼ ਜੀ ਦਾ ਜਿੱਥੇ ਜਨਮ ਹੋਇਆ, ਭਾਈ ਬਚਿੱਤਰ ਸਿੰਘ ਜੀ ਜਿੱਥੇ ਉਹਨਾਂ ਨੇ ਜ਼ਖਮੀ ਹਾਲਤ ਦੇ ਵਿੱਚ ਰਹੇ ਤੇ ਨਾਲ ਗੁਰੂ ਸਾਹਿਬ ਨੇ ਜਿੱਥੇ ਚਰਨ ਪਾਏ ਸੀ।
ਤੇ ਬਾਬਾ ਜੀ, ਕੀ ਲੱਗਦਾ ਵੀ ਜਿਸ ਤਰੀਕੇ ਦੇ ਨਾਲ ਅੱਜ ਤੁਹਾਡੇ ਨਿਹੰਗ ਸਿੰਘ ਫੌਜਾਂ ਨੇ ਉਹ ਸਰਸਾ ਨਦੀ ਨੂੰ ਪਾਰ ਕੀਤਾ ਜਾਂ ਉਸ ਪੈਂਡੇ ਦੇ ਉੱਤੇ ਚੱਲੀਆਂ ਨੇ, ਤਾਂ ਤੁਹਾਡੇ ਫੌਜਾਂ ਦੇ ਵੀ ਜ਼ਿਹਨ ਦੇ ਵਿੱਚ ਜ਼ਰੂਰ ਉਹ ਜਿਹੜਾ ਗੁਰੂ ਸਾਹਿਬ ਜੀ ਦੇ ਸਮੇਂ ਦਾ ਜਿਹੜਾ ਦ੍ਰਿਸ਼ ਹੈ ਉਹ ਆਇਆ ਹੋਊਗਾ ਜਿਸ ਸਮੇਂ ਗੁਰੂ ਸਾਹਿਬ ਜੀ ਚੱਲੇ ਸਨ। ਜਾਂ ਸਰਸਾ ਨਦੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਜਿੱਡਾ ਨੁਕਸਾਨ ਸਰਸਾ ਨਦੀ ਨੇ ਸਿੱਖ ਕੌਮ ਦਾ ਕੀਤਾ, ਵੱਡਾ ਇਤਿਹਾਸ ਜਿਹੜਾ ਜਿਹੜੀਆਂ ਲਿਖਤਾਂ ਨੇ ਉਸ ਤੋਂ ਇਲਾਵਾ ਉਹ ਸਰਸਾ ਦੀ ਭੇਂਟ ਚੜ ਗਈਆਂ।
ਉਹ ਆਪਾਂ ਉਹ ਆਪਾਂ ਸਾਰੇ ਇਤਿਹਾਸ ਤੋਂ ਭਲੀ ਭਾਂਤ ਜਾਣੂ ਹੈ।
ਕੀ ਲੱਗਦਾ?
ਗੁਰੂ ਸਾਹਿਬ ਦੇ ਜਦੋਂ ਪਰਿਵਾਰ ਦਾ ਵਿਛੋੜਾ ਹੋਇਆ ਸਰਸਾ ਨਦੀ ਦੇ ਕਿਨਾਰੇ ਤੇ, ਜਦੋਂ ਆਪਾਂ ਰੋਜ਼ ਭਾਈ ਜਿਹੜੇ ਹੈ ਜਿਹੜੇ ਪਿੰਦਰਪਾਲ ਸਿੰਘ ਹੋਰੀ ਕਥਾ ਕਰਦੇ ਨੇ, ਸਾਰੇ ਰਾਗੀ ਢਾਡੀ ਸਾਡੇ ਕਥਾਵਾਚਕ ਜਿਹੜੇ ਨੇ ਰੋਜ਼ ਕਥਾ ਸੁਣਾ ਰਹੇ ਨੇ। ਪਰ ਜਦੋਂ ਇਹ ਮਾੜਾ ਸਮਾਂ ਗੁਰੂ ਸਾਹਿਬ ਤੇ ਬਹੁਤ ਹੀ ਬਿਪਤਾ ਵਾਲਾ ਸਮਾਂ ਸੀ, ਤੇ ਉਹ ਜਿਹੜਾ ਆਪਣੇ ਗੁਰੂ ਸਾਹਿਬ ਨੇ ਜਦੋਂ ਛੋਟੇ ਸਾਹਿਬਜ਼ਾਦੇ ਉਹ ਅਲੱਗ ਹੋ ਗਏ, ਮਾਤਾ ਗੁਜਰ ਕੌਰ ਜੀ ਤੇ ਵੱਡੇ ਸਾਹਿਬਜ਼ਾਦੇ ਮਾਤਾਵਾਂ ਅਲੱਗ ਹੋ ਗਈਆਂ, ਸਾਰਾ ਪਰਿਵਾਰ ਜਿਹੜਾ ਸੀ ਵਿਛੜ ਗਿਆ ਸੀ। ਪਰ ਜਿਹੜਾ ਸਰਸਾ ਨਦੀ ਹੈ, ਇਹਨੂੰ ਜਦੋਂ ਵੀ ਹੁਣ ਵੀ ਪੁਰਾਤਨ ਸਿੰਘ ਜਿਨ੍ਹਾਂ ਨੂੰ ਪਤਾ ਹੈ, ਸਾਡੀਆਂ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ, ਜਦੋਂ ਵੀ ਸਰਸਾ ਨਦੀ ਤੋਂ ਲੰਘਦੀਆਂ ਨੇ, ਸੱਤ ਜਿਹੜਾ ਛਿੱਤਰ ਮਾਰ ਕੇ ਫੇਰ ਅੱਗੇ ਜਾਂਦੇ ਨੇ। ਉਹ ਭੁੱਲਦੇ ਨਹੀਂ ਇਤਿਹਾਸ ਨੂੰ। ਉਹ ਜਿਹੜਾ ਉਹ ਇਤਿਹਾਸ ਨੂੰ ਜਾਣੂ ਕਰਾਉਣ ਵਾਸਤੇ ਸਾਡੀ ਨੌਜਵਾਨ ਬੱਚਿਆਂ ਨੂੰ ਜਿਹੜਾ ਉਹ ਦ੍ਰਿਸ਼ ਦਿਖਾਉਣ ਵਾਸਤੇ ਕੀ ਸਾਡਾ ਵਿਰਸਾ, ਕੀ ਸਾਡਾ ਇਤਿਹਾਸ ਹੈ, ਤੇ ਤਾਂ ਹੀ ਇਹ ਜਿਹੜੇ ਨਗਰ ਕੀਰਤਨ ਜਿਹੜੇ ਆਪਣੇ ਕੱਢੇ ਜਾ ਰਹੇ ਨੇ। ਕਿਵੇਂ ਗੁਰੂ ਸਾਹਿਬ ਘੋੜਿਆਂ ਤੇ ਨਾਲ ਜਿਹੜੇ ਸੀ, ਕੋਈ ਊਠਾਂ ਤੇ, ਹਾਥੀਆਂ ਤੇ, ਕੋਈ ਰਥਾਂ ਤੇ ਸਾਡੇ ਸਤਿਕਾਰਯੋਗ ਮਾਤਾਵਾਂ ਜਿਹੜੀਆਂ ਚੱਲ ਰਹੀਆਂ ਸੀ, ਤੇ ਉਹੀ ਦ੍ਰਿਸ਼ ਜਿਹੜੇ ਨੇ ਉਹ ਆਪਣੇ ਸਾਡੇ ਬੱਚਿਆਂ ਨੂੰ ਜਾਂ ਸਾਡੇ ਜਿਹੜਾ ਵਿਰਸਾ ਸਾਂਭ ਕੇ ਰੱਖਣ ਵਾਸਤੇ ਹੀ ਇਹ ਜਿਹੜਾ ਸਭ ਕੁਝ ਕੀਤਾ ਜਾ ਰਿਹਾ। ਉਹ ਜਿਹੜੇ ਬਾਣੇ ਤੇ ਬਾਣੀ ਦੇ ਵੀ ਧਾਰਨੀ ਸੀ, ਜਿਹੜੇ ਗੁਰੂ ਸਾਹਿਬ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਗੁਰੂ ਸਾਹਿਬ ਨੇ, ਉਹ ਵਿਰਸਾ ਵੀ ਜਿਹੜਾ ਹੁਣ ਤੱਕ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਨੇ ਹੀ ਸਾਂਭਿਆ ਹੋਇਆ। ਸੋ ਗੁਰੂ ਸਾਹਿਬ ਦੇ ਉਹ ਜਿਹੜਾ ਆਪਣੇ ਵਿਛੋੜਾ, ਜਿਹੜਾ ਪਰਿਵਾਰ ਵਿਛੋੜਾ ਸੀ, ਉਹਨੂੰ ਹੀ ਜਿਹੜਾ ਆਪਣੇ ਸਮਰਪਿਤ ਇਹ ਅੱਜ ਜਿਹੜਾ ਨਗਰ ਕੀਰਤਨ ਆਰੰਭ ਹੋਇਆ, ਜਿਹੜਾ ਹੁਣੇ ਇੱਥੇ ਆਪਣੇ ਕੋਟ ਕੋਟਲਾ ਨਿਹੰਗ ਖਾਂ ਰੋਪੜ 'ਚ ਜਿਹੜੇ ਇੱਥੇ ਸਟੇ ਕਰਕੇ, ਇੱਥੇ ਦਰਸ਼ਨ ਦਿਦਾਰੇ ਕਰਕੇ ਤੇ ਹੁਣ ਸ੍ਰੀ ਚਮਕੌਰ ਸਾਹਿਬ ਵਿਖੇ ਜਿਹੜੇ ਰਵਾਨਾ ਹੋਏ ਨੇ, ਉੱਥੇ ਪਹੁੰਚਣਾ, ਜਿੱਥੇ ਆਪਾਂ ਵੀਹ, ਇੱਕੀ ਤੇ ਬਾਈ ਤਰੀਕ ਨੂੰ ਵੱਡੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਜੋੜ ਮੇਲੇ ਜਿਹੜੇ ਮਨਾ ਰਹੇ ਆ। ਗੁਰੂ ਸਾਹਿਬ ਦੇ ਜਿਹੜੇ ਉਹ ਬਚਨ ਸੀ, ਗੁਰੂ ਸਾਹਿਬ ਨੇ ਬਚਨ ਕੀਤੇ ਸੀ, ਸਵਾ ਲੱਖ ਸੇ ਇੱਕ ਲੜਾਊਂ ਤਵੈ ਗੋਬਿੰਦ ਸਿੰਘ ਨਾਮ ਕਹਾਊਂ, ਉਹ ਚਮਕੌਰ ਸਾਹਿਬ ਵਿਖੇ ਉੱਥੇ ਹੀ ਇਹ ਨਗਰ ਕੀਰਤਨ ਜਿਹੜੇ ਪਹੁੰਚਣੇ ਨੇ। ਉਵੇਂ ਹੀ ਪੱਚੀ, ਛੱਬੀ ਤੇ ਸਤਾਈ ਤਰੀਕ ਨੂੰ ਜਿਹੜਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਜੋੜ ਮੇਲ ਜਿਹੜੇ ਜਿਹੜੇ ਸਜਾਏ ਜਾ ਰਹੇ ਨੇ। ਆਪਾਂ ਸਾਰੇ ਗੁਰਸਿੱਖ ਸੰਗਤਾਂ ਉੱਥੇ ਵੀ ਤਨ ਮਨ ਧਨ ਤੇ ਸ਼ਰਧਾ ਭਾਵਨਾ ਨਾਲ ਜਿਹੜੇ ਦਰਸ਼ਨ ਦਿਦਾਰੇ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।